ਲਓ ਜੀ,
ਹੂੰ। ਲਓ ਜੀ,
ਹੁਣ ਤਾਂ ਰੋਜ਼ ਹੀ ਆ ਜਾਂਦਾ। ਬਹੁਤ ਜ਼ੋਰ ਦੀ ਮੀਂਹ ਪੈਂਦਾ, ਪਨਾਲਾ ਭਰ ਕੇ ਆਉਂਦਾ। ਪੁਦੀਨਾ ਵੀ ਵਧੀਆ ਹੋ ਗਿਆ, ਪੁਦੀਨਾ ਮੀਂਹ 'ਚ ਨਹੀਂ ਖਿੱਚ ਹੋਇਆ। ਭਾਰੀ ਆ ਭਾਈ ਗਮਲਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦੀ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ ਵਲੌਗ। ਤੇ ਮਾਰਨਿੰਗ ਦਾ ਟਾਈਮ ਆ, ਪੌਣੇ ਅੱਠ ਹੋ ਗਏ ਤੇ ਅੱਜ ਫੇਰ ਮੀਂਹ ਆ ਗਿਆ। ਵਧੀਆ ਹੋ ਗਿਆ ਮੌਸਮ ਠੰਡਾ। ਰਾਤ ਭੈਣ ਨੇ ਕਮੈਂਟ ਕੀਤਾ, ਕਹਿੰਦੇ ਰੱਬ ਨੇ ਤੁਹਾਡੀ ਸੁਣ ਲਈ, ਮੀਂਹ ਪਾਤਾ। ਸਾਡੀ ਇਕੱਲਿਆਂ ਦੀ ਕਾਹਨੂੰ ਸੁਣੀ ਭੈਣੇ, ਤੁਹਾਡੀ ਵੀ ਸਾਰਿਆਂ ਦੀ ਸੁਣੀ ਆ। ਸਾਰੇ ਜੀ ਜੰਤ ਜਿਵੇਂ ਕਹਿੰਦੇ ਸਾਰੀ ਚੀਜ਼ ਨੂੰ ਮੀਂਹ ਚਾਹੀਦਾ ਸੀ। ਅੱਛਾ, ਗਰਮ ਨਹੀਂ ਕਰਨੀ ਚਾਹ? ਤਾਂ ਗਰਮ ਹੀ ਆ ਹੁਣ ਤਾਂ। ਹਲੇ ਮੈਂ ਬਣਾਈ, ਅੱਜ ਮੈਂ ਲੇਟ ਉੱਠੀ, ਪਤਾ ਹੀ ਨਹੀਂ ਮੈਨੂੰ ਦੁਬਾਰਾ ਨੀਂਦ ਆ ਗਈ। ਅੱਖਾਂ ਹੀ ਨਹੀਂ ਖੁੱਲੀ ਹੈਗੀ, ਜਦੋਂ ਅੱਖ ਖੁੱਲੀ ਜਦ ਦੇਖਿਆ ਟਾਈਮ ਓਵਰ ਹੋਇਆ ਪਿਆ। ਕਿਹੜਾ ਗਲਾਸ ਆ ਤੁਹਾਡਾ? ਮੈਂ ਵੀ ਪੀ ਲਾਂ।
ਇਹ ਨੈਟ ਗੋਲ ਕਾਤੇ ਅੱਜ?
ਨੈਟ ਆ ਇਹਦੇ ਕਰਕੇ ਹੋ ਗਿਆ, ਮੀਂਹ ਕਰਕੇ। ਮੈਂ ਤਾਂ ਆਪ ਵੀਡੀਓ ਅਪਲੋਡਿੰਗ ਤੇ ਲਾਈ ਸੀਗੀ, ਜਾਨੂੰ ਨੈਟ ਗੋਲ ਗੋਲ ਹੋ ਗਿਆ। ਤੇ ਜੇਕਰ ਤੁਸੀਂ ਪਲੀਜ਼ ਵੀਡੀਓ ਤੇ ਪਹਿਲੀ ਵਾਰੀ ਆਏ ਹੋ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲੇ ਤੇ ਤੁਸੀਂ ਬੜੀ ਆਸਾਨੀ ਦੇ ਨਾਲ ਵੀਡੀਓ ਜਿਹੜੀ ਵਾਚ ਕਰੋ। ਤੇ ਮੀਂਹ ਪਈ ਜਾਂਦਾ ਇੱਥੇ ਕਿ ਤਾਂ ਬਹੁਤ ਸੋਹਣੀ ਠੰਡੀ ਹਵਾ ਆਉਂਦੀ। ਅੱਜ ਪਸ਼ੂ ਨਹੀਂ ਬਾਹਰ ਕੱਢੇ, ਕੱਲ ਤਾਂ ਕੱਢਤੇ ਸੀਗੇ। ਤੇ ਜੁਝਾਰ ਹਾਲੇ ਸੁੱਤਾ ਪਿਆ।
Good night.
ਹਾਂ, ਇਹ ਵੀ ਚੱਲਿਆ ਸੌਣ ਦੁਬਾਰਾ, ਇਹ ਵੀ ਚੱਲਿਆ ਦੁਬਾਰਾ ਸੌਣ। ਆਪਾਂ ਕਰਦੇ ਆ ਕੋਈ ਕੰਮ। ਕੱਲ ਤਾਂ ਪਿਆਜ਼ਾਂ ਵਾਲੇ ਪਰੌਂਠੇ ਖਾ ਲਏ, ਅੱਜ ਕੀ ਖਾਣਾ? ਟਾਈਮ ਪੌਣੇ ਅੱਠ ਹੋ ਗਏ। ਲੋਕ ਪੌਣੇ ਅੱਠ ਨੂੰ ਵਿਹਲੇ ਹੋ ਜਾਂਦੇ ਆ, ਅਸੀਂ ਕੰਮ ਸ਼ੁਰੂ ਹੁੰਨੇ ਹੁੰਨੇ ਆ। ਚਲੋ ਜਿੱਡੀ ਕੁ ਸਾਡੀ ਟਬਰੀ ਆ, ਓਡਾ ਕੁ ਸਾਡਾ ਕੰਮ ਆ। ਕੋਈ ਨਵਾਂ ਕੰਮ ਸ਼ੁਰੂ ਕਰੀਏ ਹੈਂ?
ਕੀ ਕਰ
ਹੋਰ ਕੋਈ ਕੰਮ ਦਾ ਹੋਣਾ ਜ਼ਰੂਰੀ ਆ, ਕੋਈ ਕੰਮ ਕਰਨਾ।
ਠੀਕ।
ਹਾਂ, ਬੁਟੀਕ ਖੋਲੋ, ਇੱਟ ਚੱਕੀ ਤੇ ਬੁਟੀਕ ਨਿਕਲਦਾ।
ਸੱਚੀ ਕੋਈ ਕੰਮ ਚਾਹੀਦਾ। ਮੇਰੇ ਆਪਦੇ ਦੋ ਸੂਟ ਪਏ ਨੇ, ਉਹਨਾਂ ਨੂੰ ਇੱਕ ਤਾਂ ਕੱਟ ਕੇ ਰੱਖਿਆ ਹੋਇਆ, ਇੱਕ ਮਸ਼ੀਨ ਦੇ ਉੱਪਰ ਉੱਦਾਂ ਹੀ ਪਿਆ, ਉਹੀ ਨਹੀਂ ਬਣਦੇ ਮੇਰੇ ਤੋਂ ਤਾਂ। ਪਤਾ ਨਹੀਂ ਕੀ ਆ, ਉਵੇਂ ਦਿਲ ਨਹੀਂ ਕਰਦਾ ਹੈਗਾ। ਅੱਗੇ ਅੱਜ ਕੱਲ੍ਹ ਨੂੰ ਮੈਂ ਗਰਮੀਆਂ ਵਾਲੇ ਕੱਪੜੇ ਲੈ ਆਉਣੇ ਆ, ਉਹ ਲੈ ਆਉਣਾ, ਤੇ ਕੀ ਕੁਛ ਨਹੀਂ ਲਿਆਂਦਾ ਹੈਗਾ। ਨਿਆਣਿਆਂ ਨੂੰ ਲਿਆ ਦੇਣੇ, ਆਪ ਨੂੰ ਲੈ ਆਉਣੇ। ਅੱਜ ਕੱਲ੍ਹ ਨੂੰ ਤਾਂ ਮੈਂ ਦੋ ਤਿੰਨ ਗੇੜੇ ਬਾਜ਼ਾਰ ਦੇ ਕੱਢੇ ਹੁੰਦੀ ਸੀ ਨਾ, ਹਾਏ ਜਾਂਦੀ ਆ ਝੋਲਾ ਭਰ ਲਿਆਉਂਦੀ ਆ। ਕੋਈ ਬੰਦਾ ਐਵੇਂ ਕਹਿੰਦਾ ਹੁੰਦਾ ਸੀ, ਹਾਏ ਜਾਂਦੀ ਆ ਝੋਲਾ ਭਰ ਲਿਆਉਂਦੀ ਆ। ਵੀ ਬੇਵਕੂਫੋ, ਪੈਣ ਓਢਣ ਨੂੰ ਤਾਂ ਚੀਜ਼ ਚਾਹੀਦੀ ਹੋਈ ਹੈ, ਜ਼ਰੂਰੀ ਤਾਂ ਨਹੀਂ ਹੈਗਾ ਵੀ ਕੋਈ ਉਹ ਦੇ ਜੂ ਤੁਹਾਨੂੰ।
ਕਮਾਈ ਕਾਹਦੇ ਲਈ ਕਰਦੇ ਆ?
ਹਾਂ, ਗੱਲ ਤਾਂ ਸਹੀ ਹੈ, ਨਾਲੇ ਮੈਂ ਕਮਾਉਂਦੀ ਸੀ ਤਾਂ ਕੋਈ ਕਿਹੜਾ ਕੋਈ ਕੌਣ ਦੇ ਦੂ ਕਿਸੇ ਨੂੰ। ਜੇ ਦੇਖਿਆ ਜਾਵੇ ਚਾਹੇ ਉਹ ਕੋਈ ਤੁਹਾਡਾ ਕੋਈ ਵੀ ਆ, ਕੋਈ ਤੁਹਾਡਾ ਇੱਥੋਂ ਤੱਕ ਕਿ ਸਕੇ ਮਾਂ ਮਾਂ ਬਾਪ ਵੀ ਨਹੀਂ ਦਿੰਦੇ ਹੈਗੇ ਹਨਾ, ਉਹ ਵੀ ਕਹਿੰਦੇ ਆ।
ਕਮਾਈ ਆਪਾਂ ਕਾਹਦੇ ਲਈ ਕਰਦੇ ਆ? ਅਸਲਾ ਤਾਂ ਦਿੱਤਾ ਸੀ।
ਹਾਂ, ਉਹ ਤੇ ਮੈਨੂੰ ਤਾਂ ਦੀ ਜਾਂਦਾ ਉਰੋਂ ਹੀ ਮੋਟਰ ਤੇ ਤਸਲਾ ਦਿੱਤਾ ਹੋਇਆ। ਚਾਹੇ ਕੋਈ ਤੁਹਾਡਾ ਆਪਦਾ ਸਕਾ ਤੁਹਾਨੂੰ ਤਾਂ ਵੀ ਨਹੀਂ ਦਊਗਾ ਹਨਾ। ਅਗਲਾ ਕਹਿੰਦਾ ਤੇਰੇ ਵੀ ਤਾਂ ਹੱਥ ਨੇ, ਤੂੰ ਕਰਕੇ ਖਾ ਲਾ, ਤਾਂ ਮਿਹਨਤ ਕਰ ਹਨਾ। ਤੇ ਆਪਾਂ ਸ਼ੁਰੂ ਤੋਂ ਹੀ ਮਿਹਨਤ ਕਰਦੇ ਹਾਂ, ਪਸ਼ੂ ਰੱਖਦੇ ਹਾਂ ਹਨਾ, ਤੇ ਬਾਕੀ ਖੇਤੀ ਕਰਦੇ ਹਾਂ ਤੇ ਵਧੀਆ ਆਪਾਂ ਕੰਮ ਕਰਦੇ ਹਾਂ। ਮੇਰਾ ਸ਼ੁਰੂ ਤੋਂ ਹੀ ਸੁਭਾਅ ਵੀ ਮੈਂ ਥੋੜ੍ਹਾ ਜਿਹਾ ਆਪਦੀ ਚੀਜ਼ ਵਧੀਆ ਲੱਗਦੀ ਆ, ਚਾਹੇ ਉਹ ਸੌ ਰੁਪਈਏ ਦੇ ਉਹ ਖਰੀਦ ਕੇ ਲੈ ਕੇ ਆਵਾਂ, ਆਪਦੀ ਉਹ ਵਧੀਆ ਲੱਗਦੀ ਆ, ਦੂਜੇ ਦਿੱਤੀ ਥੋੜ੍ਹੀ ਜਿਹੀ ਘੱਟੇ ਵਧੀਆ ਲੱਗਦੀ ਆ। ਤੇ ਦਿੰਦਾ ਕੌਣ ਆ ਦੁਨੀਆ ਦੇ ਵਿੱਚ? ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ ਹਨਾ। ਤੇ ਜਦੋਂ ਤੁਹਾਨੂੰ ਮੈਂ ਗੱਲ ਦੱਸਦੀ ਹਾਂ, ਜਦੋਂ ਅਸੀਂ ਅਲੱਗ ਹੋ ਗਏ, ਅਲੱਗ ਹੋਣ ਤੋਂ ਪੰਜ ਸੱਤ ਸਾਲ ਬਾਅਦ ਸਾਡਾ ਮਤਲਬ ਵਧੀਆ ਅਸੀਂ ਸੈਟਿੰਗ ਜਿਹੀ ਹੋ ਗਈ ਹੈ ਨਾ, ਵਧੀਆ ਹੋ ਗਏ, ਇੱਕ ਬੈਲੈਂਸ ਜਿਹਾ ਬਣ ਗਿਆ ਸਾਡਾ ਹਨਾ।
ਜਿਵੇਂ ਬਿਸਕੁਟਾਂ ਵਾਲਾ ਪੀਪਾ ਸੈੱਟ ਹੋ ਜਾਂਦਾ ਹੁੰਦਾ।
ਆਹੋ, ਜਿਵੇਂ ਚਾਰ ਪੰਜ ਦਿਨਾਂ ਬਾਅਦ ਬਿਸਕੁਟ ਵਾਲਾ ਪੀਪਾ ਸੈੱਟ ਹੋ ਜਾਂਦਾ, ਬਿਸਕੁਟ ਕੱਢ ਕੱਢ ਖਾਈ ਜਾਂਦੇ ਹਨਾ। ਤੇ ਫੇਰ ਨਾ ਮੈਂ ਮੇਰਾ ਦਿਲ ਕੀਤਾ ਵੀ ਮੈਂ ਆਪ ਨੂੰ ਸੂਟ ਲੈ ਕੇ ਆਵਾਂ, ਆਪ ਨੂੰ ਜੁੱਤੀ ਲੈ ਕੇ ਆਵਾਂ ਹਨਾ, ਮੈਂ ਲੈ ਆਈ। ਤੇ ਫੇਰ ਉੱਦਾਂ ਹੀ ਸਾਡਾ ਹਨਾ ਬਣ ਗਿਆ ਵੀ ਅਸੀਂ ਛੇ ਮਹੀਨੇ ਬਾਅਦ ਆਪ ਨੂੰ ਕੱਪੜੇ ਲੈ ਲੈਣੇ ਹਨਾ, ਤਿੰਨਾਂ ਜਾਣੇ ਨੇ। ਉਦੋਂ ਆਪਣਾ ਵਿਆਹ ਨਹੀਂ ਸੀਗਾ ਤੇ ਕੋਈ ਬੰਦਾ ਸਾਡੇ ਘਰ 'ਚ ਸੀ, ਸਾਡੇ ਨਾਲ ਹੀ ਰਹਿ ਰਿਹਾ ਸੀ ਹਨਾ। ਪਤਾ ਕੀ ਕਹਿੰਦਾ, ਦੂਜੇ ਘਰ ਜਾ ਕੇ ਕਹਿੰਦਾ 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 ਜਾਂਦੀ ਹੈ ਝੋਲਾ ਭਰ ਲਿਆਉਂਦੀ ਹੈ, ਜਾਂਦੀ ਹੈ ਝੋਲਾ ਭਰ ਲਿਆਉਂਦੀ ਹੈ। ਪਹਿਲੀ ਗੱਲ ਤਾਂ ਮੈਂ ਕਮਾਉਣੀ ਆ, ਤੇ ਦੂਜੀ ਗੱਲ ਝੋਲਾ ਕੋਈ ਫ੍ਰੀ 'ਚ ਨਹੀਂ ਦਿੰਦਾ, ਤੀਜੀ ਗੱਲ ਮੈਂ ਕਿਹੜਾ ਸਿੱਟ ਕੇ ਆਉਂਦੀ ਸੀ, ਆਉਂਦਾ ਤਾਂ ਤੁਹਾਡੇ ਘਰ ਨੂੰ ਸੀ। ਨਾਲੇ ਮੈਂ ਇਕੱਲੀ ਆਪ ਨੂੰ ਨਹੀਂ ਸੀ ਲੈ ਕੇ ਆਉਂਦੀ। ਕਦੇ ਵੀ ਨਹੀਂ ਸੀ ਹੋਇਆ ਵੀ ਮੈਂ ਆਪ ਨੂੰ ਪ- ਪਹਿਲਾਂ ਚੀਜ਼ ਲੈ ਲਈ ਹੋਵੇ, ਕਦੇ ਵੀ ਨਹੀਂ ਹੋਇਆ ਸੀ, ਕਦੇ ਵੀ ਨਹੀਂ। ਮੈਂ ਪਹਿਲਾਂ ਇਹਨਾਂ ਦੇ ਮਾਂ-ਬਾਪ ਨੂੰ ਚੀਜ਼ ਖਰੀਦਣੀ, ਫੇਰ ਮੈਂ ਆਪ ਨੂੰ ਖਰੀਦਣੀ। ਹਾੜੀ ਸਾਉਣੀ ਮੈਂ ਇਹਨਾਂ ਦੇ ਮਾਂ-ਬਾਪ ਨੂੰ ਜੁੱਤੀ ਕੱਪੜਾ, ਮੈਂ ਇਹਨਾਂ ਨੂੰ ਪਹਿਲਾਂ ਕਹਿ ਦੇਣਾ ਵੀ ਬੀਬੀ ਬਾਪੂ ਨੂੰ ਜੁੱਤੀ ਕੱਪੜੇ ਲੈ ਕੇ ਆਉਣੇ ਆ ਹਨਾ। ਤੇ ਫੇਰ ਵੀ ਮੇਰੇ ਉਹੀ ਗੱਲ ਵੀ ਜੁੱਤੀਆਂ ਤਾਂ ਮੇਰੇ ਪੈਣੀਆਂ ਜਿੰਨਾ ਮਰਜ਼ੀ ਕਰੀ ਜਾ। ਹੁਣ ਮਨ ਬਣ ਗਿਆ ਸੀਗਾ ਐਂਡ ਤੇ ਆ ਕੇ ਵੀ ਹੁਣ ਇੱਧਰਲੀ ਦੁਨੀਆ ਇੱਧਰ ਆ ਜਾਵੇ, ਕਿਸੇ ਦਾ ਕੁਛ ਨਹੀਂ ਕਰਨਾ ਹੈਗਾ। ਹੁਣ ਆਪਾਂ ਜਮਾ ਹੀ ਨਹੀਂ ਕਰਦੇ, ਹੁਣ ਨਹੀਂ ਫਰਕ ਪੈਂਦਾ ਹੈਗਾ ਦੁਨੀਆ।
ਜਿਵੇਂ ਕਹਿੰਦੇ ਨਹੀਂ ਹੁੰਦੇ, ਖਸਮਾਂ ਨੂੰ ਖਾਵੇ ਦੁਨੀਆ, ਆਪਾਂ ਨਹੀਂ ਕਿਸੇ ਦੀ ਪਰਵਾਹ ਕਰਨੀ। ਕੋਈ ਗੱਲ ਨਹੀਂ, ਲੈ ਆਵਾਂਗੇ ਹੁਣ ਵੀ ਝੋਨਾ ਝੋਨਾ ਲਾ ਕੇ ਲੈ ਆਵਾਂਗੇ ਕੱਪੜੇ ਫ੍ਰੀ ਹੋ ਕੇ। ਚਾਹ ਪੀ ਲਓ ਜੀ। ਇਹ ਕਹਿੰਦੇ ਚਾਹ ਗਰਮ ਨਾ ਕਰੀ, ਚਾਹ ਉਨੀ ਗਰਮ ਨਹੀਂ, ਪਰ ਇਹਨਾਂ ਦੀ ਜਾੜ ਦੁਖਦੀ ਹੈ। ਦੁਖਦੀ ਆ ਹੁਣ, ਬੁੜੇ ਹੋ ਗਏ। ਚਾਹ ਪਾਣੀ ਵਰਗੀ। ਤੇ ਆਓ ਹੁਣ ਕੀ ਬਣਾਈਏ, ਕੀ ਕਰਨਾ?
ਅੱਜ ਕਰੋ ਪਾਣੀ ਤੋਂ
ਹਾਂ, ਹਲੇ ਗੋਹਾ ਰਹਿੰਦਾ ਚੱਕਣੋਂ, ਭਾਂਡੇ ਧੋਣੋਂ ਰਹਿੰਦੇ ਆ।
ਹਟ ਗਿਆ ਮੀਂਹ ਤਾਂ ਜੀ ਅੱਜ ਗੁੰਮਾ ਚੱਕੋ।
ਮੀਂਹ ਹਟਿਆ ਕਿੱਥੇ, ਮੀਂਹ ਪੈਂਦਾ ਹਲੇ, ਘਟ ਗਿਆ ਜਾਣੀ ਪਹਿਲਾਂ ਨਾਲੋਂ। ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਦੇਖਦੇ ਹਾਂ ਅੱਜ ਪੂਰਾ ਦਿਨ ਤੁਹਾਡੇ ਨਾਲ ਕੀ ਕੀ ਸ਼ੇਅਰ ਕਰਦੇ ਹਾਂ। ਠੀਕ ਹੈ ਜੀ, ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਠੀਕ ਹੈ ਜੀ, ਚਲੋ ਬਾਅਦ ਚ ਮਿਲਦੇ ਹਾਂ।
ਇੱਕ ਨੰਬਰ ਤੇ
ਦੇਖਿਓ।
ਜਾਂ ਬਾਜ ਲੈ ਗਿਆ।
ਬਾਜ
ਹਾਏ ਓਏ ਰੱਬਾ, ਆ ਐਨਕਾਂ ਤੇ ਬਹਿ ਗਈ, ਮੈਂ ਤੋੜ ਦੇਣੀਆਂ ਨੇ।
ਬਾਜ ਬਣਾ ਦੇ ਬਾਜ।
ਐਨਕਾਂ ਵਾਪਸ ਭੰਨ ਦੋ।
ਬਾਜ ਬਣਾ ਦੇ ਬਾਜ ਤੋਂ ਇੱਕ ਲੱਪੜ ਬਣਾਏਗਾ। ਬਾਜ ਤੋਂ ਇੱਕ ਲੱਪੜ ਬਣਿਆ ਪੂਰਾ।
ਉਰੇ ਆਈ, ਉਰੇ ਆਈ।
ਆ
ਆ ਕੰਨਾਂ ਚੋਂ ਮੈਲ ਕੱਢ ਲਈ, ਕਰ ਲੈ।
ਕਿਉਂ ਕਿ ਮੈਂ ਕੱਪੜੇ ਲਪੇਟੀ ਜਾਂਦੀ
ਇੱਕ ਮਿੰਟ ਹੀ ਨਾ ਕੇ ਆ ਜੀ। ਪੱਖੇ ਤੇ ਲੱਗਣਾ ਸੀ ਬਾਜ ਨੌ ਕੱਟਣ ਵਾਲੇ
ਆ? ਇਹ ਜੀ ਮੈਨੂੰ ਕੁੱਟ
ਕਾਪੀ। ਅੰਜ ਜਾ ਆਇਆ ਸ਼ਾਪਿੰਗ ਕਰਕੇ।
ਮੈਨੂੰ ਰਾਤ ਮੈਂ ਤਾਂ ਰਾਤ ਦੇ ਬੁਰੀ ਹਾਲਤ ਕਰਾਈ।
ਜਹਾਜ਼ ਦੀ ਹਾਲਤ ਦੇਖੋ। ਯਾਰ ਸ਼ਾਪਿੰਗ ਚ ਕੀ ਕੀ ਲੈ ਕੇ ਆਇਆ, ਦਿਖਾਵਾਂ ਤੁਹਾਨੂੰ? ਹਾਏ ਟੁੱਟ ਜੂ, ਟੁੱਟ ਜੂ।
ਏ
ਦਿਖਾਈ ਕੀ ਕੀ ਲੈ ਕੇ ਆਇਆ,
ਇਹ ਲਗਾ ਦੇ।
ਦਿਖਾਈ ਕੀ ਲੈ ਕੇ ਆਇਆ?
ਚਾਟ ਲੈ ਕੇ ਆਏ ਇੱਕ।
ਇੱਕ ਚਾਟ ਲੈ ਕੇ ਆਇਆ, ਇੱਕ ਦੂਈ ਚਾਟ ਲੈ ਕੇ ਆਇਆ, ਇੱਕ ਤੀਜੀ।
ਇੱਕ ਖਾਣ ਵਾਲੇ ਆ, ਵਧੀਆ ਪਕੌੜੀਆਂ ਨਹੀਂ ਹੈਗੀਆਂ।
ਇੱਕ ਆ ਗਿਆ ਭਾਈ। ਆ ਥੱਲੇ ਕਾ ਸਿੱਟੀ ਜਾਂਦਾ?
ਮੈਂ ਕੀ ਕਰਾਂ?
ਤੇ ਇੱਕ ਆਹ ਲੈ ਕੇ ਆਏ ਆ ਮਟਰੀ।
ਓ ਬੀਕਾਨੇਰ ਆ ਵਧੀਆ ਹੋਊ।
ਮਟਰੀ।
ਬੀਕਾਨੇਰ ਵਾਲਿਆਂ ਦੇ ਨਹੀਂ, ਬੇਕਾ ਕੀ ਹੈ, ਬੀਕਾਨੇਰ ਵਾਲਿਆਂ ਦੀ ਨਹੀਂ ਉਨੀ ਵਧੀਆ ਹੁੰਦੀ।
ਕਾਪੀਆਂ ਲੈ ਕੇ ਆਏ ਯਾਰ।
ਹਾਂਜੀ, ਆ ਕਿਵੇਂ ਮਨ ਬਣ ਗਿਆ ਤੁਹਾਡਾ ਫਿਰ?
ਆਹ ਲੈ ਕੇ ਆਂਦਾ ਇਹਨਾਂ ਨੇ ਅੱਜ, ਪੱਖਾ ਲਿਆਂਦਾ।
ਡੈਡੀ ਕਿੱਦਾਂ ਪੱਖਾ ਦੇਖਣਾ।
ਪੱਖੇ ਦੀ ਓਪਨਿੰਗ ਕਰਦੇ ਆ।
ਆ ਕਦ ਬੈਠਦਾ ਉਹ ਕਦ ਉਹ ਕਰਿਆ ਕਰ।
ਓਪਨਿੰਗ ਓਪਨਿੰਗ ਕਰੋ ਇਹਦੀ ਓਪਨਿੰਗ। ਐਂ ਕਰੋ,
ਡੈਡੀ ਦੇਖਦੇ ਆਇਆ।
ਇੱਕ ਮਿੰਟ ਜੀ।
ਉਹ ਕਾਹਨੂੰ ਕੈਂਚੀ ਚੱਕ ਲਿਓ।
ਆਈ ਕਰਾ।
ਲੈ ਹਾਏ, ਸਾਰਾ ਟੱਬਰੇ ਪੈ ਗਿਆ।
ਡੈਡੀ ਕਹਿੰਦਾ ਉੱਕਣੇ ਕੱਢਣਾ,
ਅੱਛਾ, ਸਾਰਾ ਟੱਬਰੇ ਪੈ ਗਿਆ।
ਪਤਾ ਨਹੀਂ ਉੱਕਣ ਕੱਢ ਕੇ ਕੀ।
ਕੋਈ ਚੀਜ਼ ਰੱਖੀ ਜਾਂਦੀ ਹੈ ਉਹ ਕਨ ਫੇ ਮੰਨ ਕੇ।
ਅੱਛਾ, ਡੱਬਾ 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 ਚਾਹੀਦਾ ਉਹਨਾਂ ਨੂੰ। ਅਸੀਂ ਭਾਈ ਡੱਬੇ ਦੀ ਵੀ ਬਹੁਤ ਜ਼ਿਆਦਾ ਯੂਜ਼ਫੁਲ ਲੈਂਦੇ ਆ। ਪਹਿਲਾਂ ਡੱਬਾ ਜਿਹੜਾ ਪੱਖਾ ਲਿਆਂਦਾ ਤੇ ਡੱਬੇ 'ਚ ਪਤਾ ਕੀ ਪਿਆ
ਚੁੱਪ।
ਕੀ ਪਿਆ? ਕੀ ਪਿਆ?
ਇਹ 'ਚ ਵੀ ਉਹੀ ਪਾ ਪਾ ਕੇ ਰੱਖਿਆ ਕਰਾਂਗੇ,
ਹੈ?
ਕੀ ਪਿਆ?
ਇਹ 'ਚ ਵੀ ਉਹੀ ਪਾ।
ਕੀ ਹੈ?
ਇਹ 'ਚ ਵੀ ਆਹੋ ਉਹੀ ਚੀਜ਼ਾਂ ਪਾ ਪਾ ਰੱਖਿਆ ਕਰਾਂਗੇ।
ਸੀਕਰੇਟ ਆ ਕੁਛ।
ਸੀਕ੍ਰੇਟ ਸੀਕ੍ਰੇਟ ਕਿਹੜੀ ਕੰਪਨੀ ਦਾ?
ਚੁੱਪ ਕਰ ਜਾਓ। ਤੂੰ ਦੱਸ ਦੇ ਲੋਕਾਂ ਨੂੰ ਜ਼ੋਰ ਜ਼ੋਰ ਸੀ ਬਤਾ ਕੇ।
ਕਿਹੜੀ ਕੰਪਨੀ ਦਾ? ਕਿਹੜੀ ਕੰਪਨੀ ਦਾ?
ਕੀ
ਸਕੀਮਾਂ ਦਾ।
ਨਹੀਂ, ਮੇਰੇ ਪੁੱਤ ਨੂੰ, ਮਿੱਠੂ ਨੂੰ ਵੀ ਪੱਖਾ ਆ ਗਿਆ। ਨਹੀਂ, ਮੇਰੇ ਮਿੱਠੂ ਪੁੱਤ ਨੂੰ ਹੈ ਨਹੀਂ।
ਉਹ ਪਹਿਲਾਂ ਹੀ ਟੁੱਟ ਗਿਆ।
ਹਟਾ, ਤੋੜ ਨਾ ਦਈ। ਮੇਰੇ ਮਿੱਠੂ ਪੁੱਤ ਨੂੰ ਪੱਖਾ ਆ ਗਿਆ। ਇਹ ਬਹੁਤ ਦਿਨ ਦਾ ਉਹ ਬਿਨਾਂ ਪੱਖੇ ਤੋਂ ਬਹਿੰਦਾ ਸੀਗਾ।
ਲੈ ਜਾ ਪਰੇ।
ਯਾਰ, ਇੱਧਰ ਨੂੰ ਮੂੰਹ ਕਰੀ, ਸਤਿ ਸ੍ਰੀ ਅਕਾਲ ਕਰੀ।
ਸਤਿ ਸ਼੍ਰੀ ਅਕਾਲ।
ਵਾਹ।
ਕਰਦੇ
ਇਹ ਆਪਾਂ ਅੰਦਰ ਲਾ ਲੈਨੇ ਆ, ਇੱਥੇ ਵਾਲਾ ਉੱਥੇ ਲਾ ਲੈਨੇ ਆ, ਐਂ ਕਰ ਲੈਨੇ ਆ ਇੱਥੇ।
ਹਾਂ
ਹਾਂ, ਇਹ ਆਪਾਂ ਆਪ ਲਾ ਲਓ।
ਇੱਕ ਗੱਲ ਸੁਣੋ ਮੇਰੀ। ਹਾਂ ਨਾ, ਇੱਕ ਗੱਲ ਸੁਣੋ ਮੇਰੀ, ਉੱਥੇ ਤਾਂ ਗੋਹਾ,
ਹਾਂ ਹਾਂ
ਹਾਂ
ਹੂੰ
ਗੋਹੇ ਨਾਲ ਛੇਤੀ ਖਰਾਬ ਹੋ ਜਾਣਾ।
ਹਾਂ।
ਉਹ ਵਾਲਾ ਉਹ ਵੀ ਤਾਂ ਆਪਣਾ ਵਧੀਆ ਹੀ ਚੱਲਦਾ।
ਹੂੰ।
ਕੱਲ ਨੂੰ ਮੈਂ ਨਾ ਲੈ ਕੇ ਆਉਂ ਚਾਰ ਪੰਜ ਹਜ਼ਾਰ ਵਾਲੀ ਪੈਂਟ ਹੈ।
ਹਾਂ, ਅਸੀਂ ਐਂ ਕਰਦੇ ਹਾਂ, ਅਸੀਂ ਪਹਿਲਾਂ ਕਸੀ ਵੀ ਪਾਉਨੇ ਆ।
ਪੱਕੇ ਨਾ ਖਰਾਬ, ਨਾ ਖਰਾਬ ਕਰ ਦੂਗੇ।
ਹਾਂ, ਦੇਖ ਲਓ।
ਆਏ ਕਿਵੇਂ ਹੁੰਦਾ?
ਆਹੋ, ਆਹ ਪੱਖਾ ਵੀ ਵਧੀਆ ਚੱਲਦਾ ਆਪਣਾ।
ਗਰੰਟੀ ਗਰੰਟੀ
ਦੋ ਸਾਲ ਦੀ
ਆ ਵੀ ਪੱਖਾ ਆਪਣਾ ਵਧੀਆ ਚੱਲਦਾ।
ਦੋ ਸਾਲ ਦੀ।
ਇਹ ਲਾ ਦੋ ਮਿੱਠੀ ਨੂੰ।
ਇਹ ਜਿਹਦੇ ਕੁਰਸੀਆਂ ਲੈ ਕੇ ਆਏ ਸੀ ਜਿਹੜਾ ਮੌਕੇ, ਉਹ ਲੈ ਦੋ ਕੁਰਸੀਆਂ ਕਾਇਮ ਨੇ, ਉਹਦੇ ਪੱਖਾ ਲੈ ਕੇ ਆਏ।
ਹਾਂ, ਇਹ ਉਹਦੇ ਲਿਆਂਦਾ ਹੈ। ਕਿੰਨੇ ਦਿੱਤਾ?
ਪੰਦਰਾਂ ਸੌ ਦਾ।
ਠੀਕ ਆ, ਦੇਖ ਲਓ ਫਿਰ। ਨਹੀਂ, ਇਹਨੂੰ ਅੰਦਰ ਲਾ ਲਓ, ਅੰਦਰ ਲਾ, ਉੱਧਰ ਲਾ ਲਓ।
ਅੰਦਰ ਹੀ ਲਾਉਂਦੇ ਆ।
ਕੈ ਇੰਚੀ ਆ?
ਇਹ ਕੀ ਹੈ?
ਪਹਿਲਾਂ ਲਾ ਕੇ ਦੇਖ ਲਓ, ਚਲਾ ਚਲਾ ਕੇ ਦੇਖ ਲਓ।
ਮੈਂ ਤਾਂ ਇੰਚੀ ਇੰਚੀ ਨੂੰ ਦੇਖਿਓ ਕੈ ਇੰਚੀ ਆ ਇਹ।
ਇਹ ਦੋ ਕਿਉਂ ਨੇ? ਦੋ।
ਆਹ ਹੁੰਦੀਆਂ ਨੇ ਸਕ੍ਰੈਪ ਬੁੱਕਾਂ।
ਹਾਂ।
ਚੱਲ ਸਕ੍ਰੈਪ ਬੁੱਕਾਂ।
ਸਕ੍ਰੈਪ ਤਾਂ ਦੂਜੀ।
ਤੇ
हेलो गाइस, कैसे हो सब लोग? आपका स्वागत है हमारा मुंडी फैमिली में। आज के बाद ये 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 वाली बात, ये वाली
ਨਿਊ
ਉਹ ਜਪਾ ਆ ਜੋੜੇ ਲਾ
भाषा में
ਆ ਪਹਿਲਾਂ ਉਧਰ ਤਾਰਾਂ ਜੋੜ ਦੇ, ਫੇਰ ਦੇਖ ਲਈ।
ਲਾ।
हमारा ब्लॉग आएगा।
ਤਾਰਾਂ ਜੋੜ ਕੇ ਪੱਖਾ ਚਲਾ
ਉਹ ਨਹੀਂ ਲਿਆਣਾ।
ऐसा पता नहीं हमारे में क्या देखे यार।
ਲਾ ਬਈ ਸੱਚ। ਕਿਉਂ
ਤੇਜ਼ ਕਰ।
ਠੀਕ ਹੈ, ਹੌਲੀ ਹੌਲੀ ਸਪੀਡ ਫੜੂਗਾ।
ਕਰ ਦੇ।
ਦਿੰਦਾ ਹਵਾ?
ਹਾਂ ਓਏ।
ਇਹਦਾ ਫਰਕ ਬੜੇ ਲੱਗਦੇ ਆ।
ਠੀਕ ਆ।
ਹਾਂ, ਇਹਦੀ ਹਵਾ ਵੱਧ।
ਹਾਂ।
ਕਿਉਂ ਮਿੱਠੀ, ਲੱਗ ਗਈਆਂ ਮੌਜਾਂ? ਹੂੰ। ਲਓ ਜੀ, ਆਪਾਂ ਅੰਦਰ ਵਾਲਾ ਪੱਖਾ ਇੱਥੇ ਲਾਤਾ, ਇਹ ਵੀ ਹਵਾ ਵਧੀਆ ਦਿੰਦਾ ਹੈ ਨਾ। ਮਿੱਠੀ ਬੋਲਦਾ ਹੀ ਨਹੀਂ। ਮਿੱਠੀ ਤਾਂ ਕਿੱਧਰ ਨਿਗਾਹ ਤੇਰੀ? ਇੱਧਰ ਬੋਲਣਾ ਨਹੀਂ? ਕੋਈ ਨਾ ਫਿਰ, ਆਪਾਂ ਨੂੰ ਕੀ। ਕੱਟੀ ਆ ਤੂੰ ਆ ਤੇਰੇ ਵੱਲ। ਕੋਈ ਨਾ, ਉਹਨਾਂ ਤਾਂ ਪਹਿਲਾਂ ਹੀ ਵਧੀਆ ਲੱਗਿਆ ਹੋਇਆ ਪੱਖਾ, ਉਹ ਹਵਾ ਵੱਧ ਦਿੰਦਾ ਆ ਵੀ ਦਿੰਦਾ ਹੁਣ ਤਾਂ। ਚਲੋ ਮੌਜਾਂ ਨੇ ਭਾਈ ਤੁਹਾਨੂੰ। ਮਿੱਠੀ ਬੋਲਣਾ ਨਹੀਂ? ਮਿੱਠੀ ਮੇਰੇ ਨਾਲ ਬੋਲਦੀ ਹੋਈ ਨਹੀਂ। ਇਹਦੀ ਹਵਾ ਖਰਾਬ ਹੋ ਗਈ, ਪੱਖੇ ਦੀ ਹਵਾ ਚੱਲੀ ਤੇ। ਕੋਈ ਨਾ ਫਿਰ, ਉਹ ਲੈ ਕੇ ਆਏ ਨੇ ਫੀਡ ਇਹਦੀ ਉੱਧਰ, ਉਹ ਚਾ ਥੈਲੇ 'ਚ ਨਿਗਾ ਇਹ ਫੀਡ ਲੈ ਕੇ ਆਏ ਨੇ। ਕੁਚੂ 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 ਕੁਚੂ। ਹਵਾ ਤਾਂ ਇਹਦੀ ਵਧੀਆ, ਅੰਦਰ ਵਾਲੇ ਦੀ ਵੱਧ ਆ ਹਵਾ, ਜਿਹੜਾ ਨਵਾਂ ਲਿਆਂਦਾ ਉਹ ਵੱਧ ਹਵਾ ਦਿੰਦਾ। ਕਿਵੇਂ ਬੇਟਾ ਮੋਲੀ ਹੈ ਮੋਕ ਮਾਰਤੀ। ਹੁਣ ਹਾਲੇ ਝਾੜੂ ਲਾਇਆ ਲੈ, ਮੈਂ ਕੱਪੜੇ ਧੋਣੇ ਆ। ਇੰਨਾ ਨਾ ਉਹ ਲੈ ਕੇ ਆਉਂਦੇ ਆ ਟਾਇਰ ਚੱਕ ਕੇ ਮਿੱਟੀ ਲਾ, ਇੰਨਾ ਰਾਹ ਉਹ ਆ। ਚਲੋ ਕਰੇਲਿਆਂ ਦੀ ਸਬਜ਼ੀ ਬਣਾਉਣੀ ਆਪਾਂ ਨੇ ਤੇ ਮਸ਼ੀਨ ਲਾ ਕੇ ਆਉਣੀ ਆ ਮੈਂ, ਕੱਪੜੇ ਧੋ ਦਈਏ। ਲਾਏ ਦਈਏ ਮਸ਼ੀਨ, ਸਰਨਾ ਨਹੀਂ, ਫਿਰ ਵੱਧ ਹੋ ਜਾਣਗੇ ਕੱਪੜੇ। ਦੋ ਕੁ ਦਿਨ ਤਾਂ ਥੋੜੇ ਸੀਗੇ, ਮੈਂ ਹੱਥੀਂ ਧੋਂਦੀ ਰਹੀ। ਕੱਲ ਮੀਂਹ ਪੈ ਗਿਆ, ਧੋਏ ਨਹੀਂ ਗਏ। ਅੱਜ ਮੀਂਹ ਸਵੇਰੇ ਹੀ ਪਿਆ ਤੇ ਮੁੜ ਕੇ ਮੀਂਹ ਨਹੀਂ ਪਿਆ ਹੈਗਾ ਤੇ ਗਰਮੀ ਹੈਗੀ ਆ ਭਾਈ। ਤੇ ਮਸ਼ੀਨ ਆਪਾਂ ਲਾ ਦਈਏ, ਕੱਪੜੇ ਧੋਏ ਦਿੰਨੇ ਆ, ਫਿਰ ਨਹੀਂ ਕੱਲ੍ਹ ਨੂੰ ਵੱਧ ਹੋ ਜਾਣਗੇ। ਚਲੋ ਮੈਂ ਮਸ਼ੀਨ 'ਚ ਪਾਣੀ ਪਾ ਲਵਾਂ। ਓਹੋ, ਕੱਪੜੇ ਖਾਸੇ ਨੇ, ਧੋਣੇ ਪੈਣੇ ਆ, ਧੋਏ ਲਈਏ, ਕਿਹੜਾ ਕਿਸੇ ਨੇ ਧੋਣੇ ਆ। ਇੱਕ ਵੀਰੇ ਨੇ ਕਮੈਂਟ ਕੀਤਾ, ਕਹਿੰਦਾ ਆਪ ਵੀ ਕੋਈ ਕੰਮ ਕਰ ਲਿਆ ਕਰ, ਕਹਿੰਦਾ ਕਹਿੰਦਾ ਬਾਈ ਕੰਮ ਕਰਦਾ। ਅੱਛਾ ਜੀ, ਜੀ ਉਹਨਾਂ ਕੁ ਝਾੜੂ ਉਹਨਾਂ ਨੇ ਲਾਤਾ ਵੀਡੀਓ ਦੇ ਵਿੱਚ, ਉਹ ਵੀ ਮੀਂਹ ਪੈਂਦਾ ਸੀ। ਰਲ ਮਿਲ ਕੇ ਘਰ ਚੱਲਦਾ ਹੁੰਦਾ ਵੀਰੇ, ਕੋਈ ਵੀ ਇਕੱਲਾ ਬੰਦਾ, ਇਕੱਲਾ ਇਨਸਾਨ ਘਰ ਨਹੀਂ ਚਲਾ ਸਕਦਾ। ਜੇ ਮੈਂ ਕਹਾਂ ਮੈਂ ਹੀ ਸਾਰਾ ਕੰਮ ਕਰਦੀ ਆ, ਮੈਂ ਵੀ ਨਹੀਂ ਕਰਦੀ, ਮੈਂ ਤਾਂ ਕਹਿ ਦਿੰਦੀ ਹਾਂ ਮੈਂ ਕਰਦੀ ਕੋਈ ਨਹੀਂ, ਮੈਂ ਕੋਈ ਕੰਮ ਨਹੀਂ ਕਰਦੀ ਵੀਰੇ, ਸਾਰਾ ਕੰਮ ਮੇਰੇ ਹਸਬੈਂਡ ਹੀ ਕਰਦੇ ਆ। ਬਸ ਮੈਂ ਆਹ ਦਿਖਾਉਣਾ ਹੀ ਆ ਹੁਣ ਵੀ ਮੈਂ ਵੀਡੀਓ ਦੇ ਵਿੱਚ ਵੀ ਮੈਂ ਮਸ਼ੀਨ 'ਚ ਕੱਪੜੇ ਪਾਉਣੇ ਆ ਬਸ। ਇਹ ਮਸ਼ੀਨ ਧੋਊ ਜਾਂ ਕੋਈ ਹੋਰ ਧੋਊ, ਮੈਨੂੰ ਨਹੀਂ ਪਤਾ ਕੌਣ ਧੋਊ।
ਮਜ਼ਾਕ ਕਰਦੇ ਆ, ਕੋਈ ਨਾ ਵੀਰੇ, ਵਧੀਆ ਤੁਸੀਂ ਵੀਡੀਓ ਦੇਖੀ, ਧੰਨਵਾਦ ਤੁਹਾਡਾ, ਤੇ ਕਮੈਂਟ ਵੀ ਕੀਤਾ। ਹਾਂ, ਗੱਲ ਸਹੀ ਆ। ਚਲੋ ਮੈਂ ਕੱਪੜੇ ਧੋ ਲਵਾਂ।